ਹਾਂਜੀ, ਹੈਲੋ।
ਹੈਲੋ।
ਕਿਵੇਂ ਭਾਈ?
ਠੀਕ ਹੈ ਜੀ, ਵਧੀਆ। ਤੁਸੀਂ ਕਿਵੇਂ ਹੋ?
ਠੀਕ ਹੈ, ਤੇਰੇ ਬਾਰੇ ਸੋਚੀ ਜਾਂਦੀ ਸੀ ਤਾਂ ਕੀ ਹੂੰ ਕਿੱਥੇ ਰਹਿ ਹੋਰ ਕਿੱਥੇ ਰਹਿੰਦੀ ਅੱਜ ਕੱਲ੍ਹ?
ਅੱਛਾ। ਮੇਰੇ ਬਾਰੇ ਸੋਚ ਰਹੇ ਸੀ? ਇੱਥੇ ਹੀ ਰਹਿੰਦੇ ਹਾਂ ਤੁਹਾਡੀ ਨਗਰੀ 'ਚ ਹੀ।
ਹੈਂ?
ਤੁਹਾਡੀ ਨਗਰੀ 'ਚ ਹੀ ਰਹਿੰਦੇ ਹਾਂ।
ਨਗਰੀ 'ਚ ਨਹੀਂ ਰਹਿੰਦੇ ਤੁਸੀਂ, ਤਾਂ ਰਹਿੰਦੇ ਹੋ ਦਿਲ 'ਚ।
ਅੱਛਾ।
ਹੋਰ ਭਾਈ, ਕੀ ਕਰਦੇ ਸੀ?
ਕੁਛ ਨੀ, ਖਾਣਾ ਪਾਣਾ ਬਣਾਈ ਜਾਂਦੇ ਆ।
ਅੱਛਾ ਅੱਛਾ।
ਹਮ।
ਤੇ ਮੋਟਰ ਤੇ ਬੈਠਾ ਮੈਂ ਤਾਂ, ਅੱਜ ਇਹ ਇੰਜਨ ਚੱਲੀ ਜਾਂਦਾ।
ਹਮ।
ਬੈਠੇ ਬੈਠੇ ਮੈਂ ਸੋਚਿਆ ਵੀ ਕਿਉਂ ਨਾ ਭਾਬੀ ਨਾਲ ਗੱਲ ਹੀ ਕਰ ਲਈ ਜਾਵੇ, ਛੋਟੀ ਨਾਲ।
ਚਲੋ ਵਧੀਆ ਕਰਿਆ। ਮੈਂ ਵੀ ਤੁਹਾਡਾ ਹੀ ਖਿਆਲ ਸੋਚੀ ਜਾਂਦੀ ਸੀਗੀ, ਮੈਂ ਕਿਹਾ ਫੋਨ ਕਰ ਲੈਣਾ ਤਾਂ ਵਧੀਆ ਹੈ।
ਹੂੰ ਗੱਲ ਇਹੀ ਹੈ ਨਾ ਕਿ ਜਦੋਂ ਦੋਨੋਂ ਪਾਸੇ ਸੋਚਦੇ ਹੈ ਤਾਂ ਫਿਰ ਮੈਂ ਸੋਚਿਆ ਤਾਂ ਤੂੰ ਵੀ ਸੋਚਦੀ ਹੋਵੇਂਗੀ ਇੱਧਰ ਫਿਰ।
ਹਮ।
ਹੋਰ ਸੁਣਾ ਫਿਰ, ਕਿਵੇਂ ਆ?
ਠੀਕ ਆ।
ਰਾਤ ਦਾ ਫਿਰ ਨਜ਼ਾਰਾ ਆਇਆ ਪੂਰਾ?
ਹਮ,
ਹੂੰ।
ਹਾਂ, ਨਜ਼ਾਰਾ ਤਾਂ ਆਇਆ।
ਅੱਛਾ, ਆਏਂ ਕਿਵੇਂ ਹੋਂਕਾ ਲੈ ਕੇ ਬੋਲੀ ਵੀ ਹਾਂ ਨਜ਼ਾਰਾ ਤਾਂ ਆਇਆ।
ਆਹੋ, ਆਇਆ ਸੀ ਨਜ਼ਾਰਾ ਤਾਂ।
ਹੂੰ।
ਹਮ,
ਕਿੰਨਾ ਕੁ ਆਇਆ ਸੀ ਤੈਨੂੰ ਫਿਰ?
ਵਾਧੂ ਆਇਆ ਸੀਗਾ ਤੁਹਾਨੂੰ।
ਮੈਂ ਤਾਂ ਇਹ ਪੁੱਛਦਾ ਸੀ,
ਹਮ।
ਅੱਖਾਂ ਦੇ ਸਾਹਮਣੇ ਤੁਰੀ ਫਿਰਦੀ ਤੇ ਤੇ ਜਰ ਨਹੀਂ ਹੁੰਦਾ ਵੀ ਹਨਾ, ਵੀ ਚੱਕ ਦੀਏ ਕਾਰਵਾਈ, ਪਾ ਦੀਏ ਧੁਨੀ ਤੱਕ ਕੰਮ।
ਹਮ।
ਹਨਾ?
ਹੋਰ ਤਾਂ ਹੀ ਤਾਂ।
ਇਹਦਾ ਵੀ ਜੀਅ ਕਰਦਾ ਹੀ ਰਹਿੰਦਾ ਹੋਊਗਾ।
ਜੀ ਤਾਂ ਕਰਨਾ ਹੀ ਆ, ਤੁਸੀਂ ਫਿਰਦੇ ਰਹਿੰਦੇ ਨਾ ਸਾਹਮਣੇ।
ਹੂੰ ਹੂੰ। ਹੁਣ ਭਾਈ ਉਹ ਤਾਂ ਕਰਦਾ ਹੈਗਾ ਨਸ਼ੇ ਪੱਤੇ, ਹਨਾ?
ਹੋਰ।
ਤੇ ਕਰਨਾ ਖਿਆਲ ਤਾਂ ਛੋਟੀ ਭਾਬੀ ਦਾ ਰੱਖਣਾ ਤਾਂ ਮੈਨੂੰ ਹੀ ਪੈਣਾ ਹੁਣ।
ਸਹੀ ਹੈ, ਤੁਹਾਡੇ ਕਾਰਨ ਹੀ ਤਾਂ ਮੈਂ ਰਹੀ ਜਾਂਦੀ ਹਾਂ।
ਹੋਰ ਕੀ, ਫਿਰ ਘਰ ਦੀ ਕੰਧ ਘਰੇ ਸਿੱਟਣੀ ਪੈਂਦੀ ਹੈ।
ਸਹੀ ਹੈ।
ਸਹੀ ਗੱਲ ਹੈ ਨਾ?
ਹਮ।
ਕਿਤੇ ਬਾਹਰ ਜਾਂਦੀ ਹੈ ਕਿਤੇ, ਕਿੱਥੇ ਜਾ ਕੇ ਆਉਂਦੀ ਹੈ ਤੂੰ? ਬਾਜ਼ਾਰ?
ਆਈ ਸੀ ਬਾਹਰ, ਬਾਹਰ ਚ ਹੀ ਖੜੀ ਆ ਮੈਂ, ਮੇਨ ਰੋਡ ਹੈਗੀ ਆ, ਤੁਹਾਨੂੰ ਪਤਾ ਹੀ ਹੈ।
ਅੱਛ ਅੱਛਾ, ਆ ਸਾਧਨਾਂ ਦੀ ਆਵਾਜ਼ ਜੀ ਆਈ ਜਾਂਦੀ ਸੀ ਤੇ ਮੈਂ ਕਿਹਾ ਚਲੋ ਮੈਂ ਕਿਤੇ ਮੈਂ ਕਿਹਾ ਕਿਤੇ ਤੂੰ ਆ ਮੇਰੇ ਕੋਲੇ ਆਉਂਦੀ ਹੋਏਂਗੀ, ਮੈਂ ਕਿਹਾ।
ਸਾਧਨਾਂ ਦੀ ਆਵਾਜ਼ ਬਹੁਤ ਆਈ ਜਾਂਦੀ ਹੈ। ਅੱਛਾ ਜੀ।
ਹੋਰ ਮੈਂ ਤਾਂ ਇਹ ਇਹੀ ਸੋਚੂਗਾ, ਸ਼ੁਭ ਸ਼ੁਭ ਹੀ ਸੋਚੂਗਾ ਮੇਰੇ ਕੋਲੇ ਆਏਂਗੇ। ਜਦੋਂ ਮੇਰੇ ਕੋਲੇ ਆ ਜੇ ਨਾ।
ਰਾਤ ਤਾਂ ਮਿਲ ਕੇ ਗਏ ਹੋ ਤੁਸੀਂ।
ਰਾਤ ਤਾਂ ਮਿਲ ਕੇ ਗਏ ਆ, ਪਰ ਹੁਣ ਦਿਨੇ ਮੈਂ ਵੀ ਤਾਂ ਭੁੱਕੀ ਖਾ ਲਈ, ਜ਼ੋਰ ਲੱਗ ਗਿਆ ਪੂਰਾ।
ਅੱਛਾ।
ਹੂੰ।
ਹਮ।
ਜ਼ੋਰ ਪੂਰਾ ਲੱਗ ਗਿਆ।
ਖੇ ਖੇਤ 'ਚ ਬੈਠੇ ਹੋ ਤੁਸੀਂ ਤਾਂ ਨਾ।
ਉਹ ਖੇਤ 'ਚ ਹੁਣ ਤੂੰ ਦੱਸ ਵੀ ਮੈਂ ਭੁੱਕੀ ਖਾ ਲਈ ਤੇ ਕੰਮ ਮੇਰਾ ਹੈਗਾ ਟਾਈਟ।
ਹੂੰ।
ਤੇ ਹੁਣ ਮੈਨੂੰ ਇਹ ਦੱਸ ਵੀ ਕੀ ਕਰਦੇ ਹੁੰਦੇ ਉਹਨੂੰ, ਮੂਡ ਮੇਰਾ ਬਣਿਆ ਜਾਂਦਾ, ਹੁਣ ਤੂੰ ਨਾ ਆਏਂਗੀ ਤਾਂ ਫਿਰ ਮੈਂ ਕੀ ਕਰੂੰਗਾ?
ਕੋਈ ਨੀ, ਆ ਜਾਊਂਗੀ ਦੁਪਹਿਰੇ ਜੀ ਆ ਜਾਊਂਗੀ।
ਦੇਖ ਮੇਰੀ ਗੱਲ ਸੁਣ ਲਾ, ਇੱਥੇ ਹੈ ਨਹੀਂਗਾ ਕੋਈ ਵੀ।
ਅੱਛਾ।
ਤੇ ਕਿਵੇਂ ਨਾ ਕਿਵੇਂ ਕਰਕੇ ਜੇ ਬਣਦਾ ਸਿਸਟਮ ਤਾਂ ਬਣਾ ਲਾ ਕਿਸੇ ਲੋਟ।
ਕੋਈ ਨੀ, ਦੇਖਦੀ ਆ ਫਿਰ ਦੁਪਹਿਰ ਤਾਈਂ ਆ ਜਾਊਂਗੀ।
ਕੁਛ ਨਹੀਂ, ਥੱਲੇ ਲਾ ਲਈ ਪੰਜੇ
ਹੂੰ।
ਤੇ ਮੈਂ ਆ ਜਾਊਂਗਾ ਤੇਰੇ ਪਿੱਛੋਂ ਦੀ।
ਅੱਛਾ।
ਹਾਂ ਹਾਂ ਦਵਾ।
ਮੰਜਾ ਨੀ ਰੱਖਿਆ ਮੋਟਰ ਤੇ?
ਮੋਟਰ ਤੇ ਮੰਜਾ ਰੱਖਿਆ, ਆਪਾਂ ਮੰਜੇ ਤੇ ਵੀ ਕਰਾਂਗੇ, ਪਰ ਤੂੰ ਪੰਜਾ ਵੀ ਲਾ ਲਈ ਥੱਲੇ।
ਹੂੰ।
ਹੂੰ।
ਡਿੱਗ ਜੂਗੀ ਮੈਂ ਥੱਲੇ।
ਕਿਵੇਂ ਡਿੱਗ ਜਾਏਂਗੇ ਥੱਲੇ?
ਹੋਰ।
ਹੂੰ।
ਥੱਲੇ ਹੱਥਾਂ ਦੇ ਪੰਜੇ ਲਾਉਂਗੀ ਤੇ ਡਿੱਗੂਗੀ ਤੇ ਸਰੀ।
ਡਿੱਗਣਾ ਡੁੱਗਣਾ ਕੁਛ ਨੀ ਗਾ।
ਹੈਂ?
ਡਿੱਗਣਾ ਡੁੱਗਣਾ ਕੁਛ ਹੀ ਨੀ ਗਾ, ਬਸ ਸਵਾਦ ਬੜਾ ਆਊਗਾ।
ਆਏਂ ਕਿ।
ਜਦੋਂ ਤੂੰ ਝੁਕੇਂਗਾ ਝੁਕੇਂਗੀ ਨਾ ਮੁਰ ਅੱਗੋਂ, ਤੂੰ ਝੁਕੇਂਗੀ ਤੇ ਮੈਂ ਪਿੱਛੋਂ ਦੀ ਕਰੂੰਗਾ ਜਦੋਂ,
ਹੂੰ। ਹੂੰ।
ਉਦੋਂ ਸਵਾਦ ਬਹੁਤ ਆਉਂਦਾ ਉਦੋਂ।
ਅੱਛਾ।
ਉਦੋਂ ਨਾ ਜਿਹੜੀ ਮਤਲਬ ਉਹਦਾ ਅਗਲਾ ਸਿਰ ਹੁੰਦਾ ਜਿਹੜਾ ਉਹਦਾ,
ਹੂੰ। ਹੂੰ ਹੂੰ।
ਉਹ ਜਮਾ ਐਨ ਜਮਾ ਉਹਦੇ ਮੂੰਹ ਤੱਕ ਜਾਂਦਾ, ਅੱਗੇ ਤੱਕ
ਅੱਛਾ।
ਮੂੰਹ ਤੱਕ ਜਾਂਦਾ, ਫਿਰ ਉਹ ਅੰਦਰੋਂ ਮੂੰਹ ਨੂੰ ਘੁੱਟ ਲੈਂਦੇ ਐਂ ਕਰਕੇ, ਫਿਰ ਉਹ ਅੰਦਰ ਅੰਦਰ ਐਂ ਖਿੱਚਦੀ ਆ ਉਸਨੂੰ ਐਂ ਕਰਕੇ।
ਹੂੰ। ਅੱਛਾ।
ਇਹ ਐਕਸਪੀਰੀਅੰਸ ਕਰਦਾ ਹੁੰਦਾ ਮੈਂ ਤੇਰੇ ਤੇ।
ਮੇਰੇ ਨਾਲ ਕਰ ਕਰਕੇ ਬੜੀ ਟ੍ਰੇਨਡ ਹੋ ਗਈ ਹੋ ਤੁਸੀਂ ਤਾਂ ਨਾ।
ਤੇ ਹੋਰ ਅੰਦਰੋਂ ਖਿੱਚਦੀ ਹੈ ਨਾ ਫਿਰ ਉਹ।
ਆਏਂ ਕਿ।
ਹੋਰ ਕੀ ਤਾਂ ਫਿਰ
ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਖਿੱਚਦੀ ਤੂੰ ਐ, ਤੈਨੂੰ ਪਤਾ ਲੱਗਦਾ ਨਹੀਂ, ਦੇਖ ਲੈ ਹੈਂ।
ਹੋਰ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਐ ਹੁੰਦਾ।
ਹੂੰ। ਅੱਛਾ ਕਿ ਪਤਾ ਕਰਿਆ ਪਤਾ ਕਰਿਆ ਕਰੋ ਨਾ ਫਿਰ।
ਹੋਰ। ਕਈ ਮੈਂ ਕਿਹਾ ਰੋਜ਼ ਹੀ ਕਿਵੇਂ ਕਰ ਦਿੰਦੇ ਆ, ਟੇਢੀ ਹੋ ਕੇ ਕਰਾ ਮੈਨੂੰ ਤਾਂ।
ਫਿਰ ਤੂੰ ਨਾ ਐਤਕੀ ਜਦੋਂ ਮਿਲੀ ਨਾ,
ਹੂੰ।
ਪਹਿਲਾਂ ਤਾਂ ਮੈਂ ਉੱਪਰ ਆਊਂਗਾ, ਠੀਕ ਹੈ?
ਹੂੰ।
ਤੇ ਫਿਰ ਉਸ ਤੋਂ ਬਾਅਦ ਮੈਂ ਤੂੰ ਉੱਪਰ ਆ ਜੀ ਜਦੋਂ,
ਹੂੰ।
ਉਸ ਤੋਂ ਬਾਅਦ ਫਿਰ ਤੂੰ ਉੱਪਰ ਆ ਜੀ। ਪਰ ਜਿਹੜਾ ਲਾਸਟ ਵਾਲਾ ਕਰਨਾ ਨਾ ਆਪਣਾ, ਜਿਹੜਾ ਆਪਾਂ ਲਾਸਟ 'ਚ ਕਰਨਾ, ਉਹ ਉਹ ਮੈਂ ਤੂੰ ਪੰਜੇ ਲਾ ਲਈ ਪਿੱਛੋਂ, ਫਿਰ ਮੈਂ ਝਟਕੇ ਤੇ ਝਟਕਾ ਚੱਲੂਗਾ ਪਿੱਛੋਂ ਦੀ।
ਹੂੰ। ਕੋਈ ਨੀ।
ਹੂੰ।
ਕੋਈ ਨੀ, ਕਰ ਲਓ ਜੀ।
ਹੂੰ।
ਦੋ ਘੰਟੇ ਤੁਹਾਡੇ ਕੋਲ ਹੀ ਰਹੂੰਗੀ ਮੈਂ।
ਦੋ ਘੰਟੇ ਰਹੇਂਗੇ ਮੇਰੇ ਕੋਲੇ?
ਹੂੰ।
ਹੁਣ ਤੈਨੂੰ ਪਰਮਾਨੈਂਟ ਹੀ ਰੱਖ ਲੈਣਾ ਉਹਦੇ ਕੋਲੇ, ਠੀਕ ਹੈ ਨਾ?
ਠੀਕ ਆ।
ਹੂੰ।
ਠੀਕ ਹੈ ਫਿਰ, ਸਾਰਿਆਂ ਨਾਲੋਂ ਵਧੀਆ ਹੈ।
ਹਾਂ, ਕੋਲੇ ਰੱਖੂਗਾ ਤੈਨੂੰ ਸਾਰਾ ਦਿਨ,
ਹੂੰ।
ਠੀਕ ਹੈ?
ਹਾਂਜੀ, ਠੀਕ ਹੈ ਫਿਰ ਤਾਂ ਵਧੀਆ ਹੈ, ਫਿਰ ਤਾਂ ਕਿਸੇ ਦਾ ਵੇਟ ਕਰਨਾ ਹੀ ਨਹੀਂ ਪੈਂਦਾ।
ਵੇਟ ਬਸ ਕਿਹਦਾ ਕਰਨਾ, ਵੇਟ ਤਾਂ ਬਸ ਤੇਰਾ ਹੀ ਹੈ।
ਹੂੰ।
ਹੂੰ।
ਚਲੋ ਆ ਜੀ ਭਾਬੀ ਫਿਰ ਦਿਨੇ ਜੇ ਹੈਂ।
ਹਾਂ, ਠੀਕ ਹੈ।
ਠੀਕ ਆ ਭਾਬੀ।